ਬੀਮੇ ਦੇ ਪੈਸੇ ਲੈਣ ਦੇ ਚੱਕਰ ਦੇ ਵਿੱਚ ਡਾਕਟਰ ਨੇ ਦੇਖੋ ਕਿਵੇਂ ਆਪਣੀਆਂ ਹੀ ਲੱਤਾਂ ਵੱਢ ਦਿੱਤੀਆਂ। ਇਹ ਖਬਰ ਸੁਣ ਕੇ ਤੁਸੀਂ ਹੈਰਾਨ ਹੋਵੋਗੇ। ਦਰਅਸਲ ਦੱਸ ਦਈਏ ਕਿ ਹੁਣ ਇੱਕ ਉਣੰਜਾ ਸਾਲ ਦੇ ਡਾਕਟਰ ਨੇ ਇੱਕ ਬੇਹੱਦ ਹੀ ਵੱਡੀ ਹੈਰਾਨੀਜਨਕ ਘਟਨਾ ਨੂੰ ਅੰਜਾਮ ਦਿੱਤਾ ਹੈ, ਯਾਨੀ ਕਿ ਹੁਣ ਬੀਮੇ ਪਾਲਿਸੀ ਦੇ ਪੈਸੇ ਲੈਣ ਦੇ ਲਈ ਆਪਣੇ ਆਪ ਨੂੰ ਕਿੱਡਾ ਵੱਡਾ ਕਸ਼ਟ ਦਿੱਤਾ। ਇਹ ਖਬਰ ਜੋ ਹੈ ਉਹ ਮੈਡੀਕਲ ਜਗਤ ਨੂੰ ਤਾਂ ਹੈਰਾਨ ਕਰਦੀ ਹੈ, ਤਾਂ ਲੋਕ ਵੀ ਇਸ ਖਬਰ ਨੂੰ ਸੁਣ ਕੇ ਕੰਬ ਜਾਂਦੇ ਨੇ ਜਦੋਂ ਇੱਕ ਡਾਕਟਰ ਨੇ ਬੀਮਾ ਪਾਲਿਸੀ ਦੇ ਪੈਸੇ ਲੈਣ ਦੇ ਚੱਕਰ ਦੇ ਵਿੱਚ ਆਪਣੀਆਂ ਦੋਵੇਂ ਲੱਤਾਂ ਜਿਹੜੀਆਂ ਕੱਟ ਦਿੱਤੀਆਂ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ, ਕਿਵੇਂ ਖੁਲਾਸੇ ਹੁੰਦੇ ਆ, ਕਿਵੇਂ ਇਸ ਬਾਬਤ ਜਾਣਕਾਰੀ ਮਿਲਦੀ ਹੈ। ਦਰਅਸਲ ਇਹ ਖਬਰ ਜਿਹੜੀ ਨਿਕਲ ਕੇ ਸਾਹਮਣੇ ਆਈ ਜਦੋਂ ਡਾਕਟਰ ਨੇ ਆਪਣੀ ਦੋਵੇਂ ਲੱਤਾਂ ਕਟਾ ਦਿੱਤੀਆਂ ਤੇ ਉਸ ਤੋਂ ਬਾਅਦ ਇਸ ਡਾਕਟਰ ਦੇ ਵੱਡੇ ਆਰੋਪ ਵੀ ਲੱਗਦੇ ਨੇ ਤੇ ਉਸ ਤੋਂ ਬਾਅਦ ਇਸ ਡਾਕਟਰ ਦੀ ਜਿਹੜੀ ਮੈਡੀਕਲ ਰਜਿਸਟ੍ਰੇਸ਼ਨ ਆ ਉਸ ਨੂੰ ਮੁਅੱਤਲ ਕਰ ਦਿੱਤਾ ਜਾਂਦਾ ਹੈ। ਦਰਅਸਲ ਦੱਸ ਦਈਏ ਕਿ ਹੁਣ ਸਬੂਤਾਂ ਦੇ ਅਨੁਸਾਰ ਡਾਕਟਰ ਹੋਪਰ ਨੇ ਆਪਣੀ ਬੀਮਾ ਪਾਲਿਸੀ ਦੇ ਤਹਿਤ ਕੁੱਲ ਪੰਜ ਪੁਆਇੰਟ ਚਾਰ ਕਰੋੜ ਰੁਪਏ, ਯਾਨੀ ਕਿ ਹੁਣ ਪੰਜ ਲੱਖ ਪਾਉਂਡ ਪ੍ਰਤੀ ਜਿਹੜਾ ਆ ਇਹ ਦੋਵੇਂ ਲੱਤਾਂ ਦੀ ਸਰਜਰੀ ਕਟਿੰਗ ਕਰਵਾਈ ਹੈ ਇਸ ਪੈਸੇ ਦੇ ਲਈ, ਔਰ ਉਸਨੇ ਬੀਮਾ ਕੰਪਨੀਆਂ ਨੂੰ ਜੋ ਹੈ ਇੱਕ ਅਰੀਵਾ ਗਰੁੱਪ ਅਤੇ ਓਲਡ ਮਿਊਚੁਅਲ ਤੋਂ ਦੋ ਪੁਆਇੰਟ ਤਿੰਨ ਕਰੋੜ ਰੁਪਏ ਅਤੇ ਦੋ ਪੁਆਇੰਟ ਤਿੰਨ ਕਰੋੜ ਰੁਪਏ ਦਾ ਦਾਅਵਾ ਕਰਨ ਦੀ ਯੋਜਨਾ ਬਣਾਈ ਸੀ। ਔਰ ਤੁਹਾਨੂੰ ਦੱਸ ਦਈਏ ਕਿ ਹੁਣ ਇਸ ਨੂੰ ਲੈ ਕੇ ਇੱਕ ਉਸਨੇ ਵੀ ਖੁਲਾਸਾ ਕੀਤਾ ਕਿ ਸੈਪਸਿਸ ਯਾਨੀ ਕਿ ਖੂਨ ਦਾ ਲਾਗ ਕਾਰਨ ਉਸਦੀਆਂ ਦੋਵੇਂ ਲੱਤਾਂ ਜਿਹੜੀਆਂ ਉਸਨੂੰ ਗਵਾਉਣੀਆਂ ਪਈਆਂ ਨੇ। ਜਾਂਚ ਦੇ ਵਿੱਚ ਖੁਲਾਸਾ ਹੋਇਆ ਕਿ ਡਾਕਟਰ ਹੋਪਰ ਜਿਹੜੇ ਨੇ ਉਹਨਾਂ ਨੇ ਇੱਕ ਵੈਬਸਾਈਟ ਤੋਂ ਅੰਗ ਕੱਟਣ ਨਾਲ ਸੰਬੰਧਿਤ ਵੀਡੀਓ ਖਰੀਦੇ ਸਨ ਔਰ ਇੰਨਾ ਹੀ ਨਹੀਂ, ਉਹਨਾਂ ਨੇ ਐਕਸਟ੍ਰੀਮ ਬਾਡੀ ਮੋਡੀਫਿਕੇਸ਼ਨ ਰਿੰਗ ਚਲਾਉਂਦਾ ਹੈ ਜੋ ਕਿ ਉਸ ਨਾਲ ਦੂਜਿਆਂ ਦੇ ਸਰੀਰ ਨੂੰ ਅੰਗ ਕੱਟਣ ਲਈ ਉਕਸਾਇਆ ਅਤੇ ਉਸ ਦਾ ਸਮਰਥਨ ਵੀ ਕੀਤਾ। ਇਹ ਦੋਸ਼ ਦੋ ਹਜ਼ਾਰ ਅਠਾਰਾਂ ਅਤੇ ਦੋ ਹਜ਼ਾਰ ਵੀਹ ਦੇ ਵਿਚਕਾਰ ਵਾਪਰੀਆਂ ਘਟਨਾਵਾਂ ਦੇ ਨਾਲ ਸੰਬੰਧਿਤ ਹੈ। ਡਾਕਟਰ ਹੋਪਰਸ ਤੇ ਨਾ ਸਿਰਫ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਦੇ ਦੋਸ਼ ਨੇ, ਸਗੋਂ ਇਹ ਵੀ ਕਿਹਾ ਗਿਆ ਕਿ ਉਸਨੇ ਜਾਣਬੁੱਝ ਕੇ ਦੂਜਿਆਂ ਨੂੰ ਸਰੀਰਕ ਨੁਕਸਾਨ ਪਹੁੰਚਾਉਣ ਲਈ ਪ੍ਰੇਰਿਤ ਕੀਤਾ। ਉਸ ਵਿਰੁੱਧ ਗੰਭੀਰ ਸਰੀਰਕ ਨੁਕਸਾਨ ਪਹੁੰਚਾਉਣ ਵਿੱਚ ਸਹਾਇਤਾ ਕਰਨ ਜਾਂ ਉਤਸ਼ਾਹਿਤ ਕਰਨ ਦਾ ਮਾਮਲਾ ਚੱਲ ਰਿਹਾ ਹੈ। ਪੁਲਿਸ ਪੁੱਛਗਿੱਛ ਅਤੇ ਸਬੂਤਾਂ ਦੇ ਆਧਾਰ ਤੇ ਮਾਮਲੇ ਦੀ ਸੁਣਵਾਈ ਕਰੇਗੀ। ਦੱਸ ਦਈਏ ਕਿ ਹੁਣ ਇੰਟਰਵਿਊ ਦੇ ਵਿੱਚ ਡਾਕਟਰ ਹੋਪਰ ਵੱਲੋਂ ਕਿਹਾ ਕਿ ਉਸ ਨੂੰ ਤਿੰਨ ਮਹੀਨਿਆਂ ਵਿੱਚ ਤੁਰੰਤ ਤੁਰਨ ਦੀ ਉਮੀਦ ਸੀ, ਪਰ ਉਹਨਾਂ ਨੇ ਸਿਰਫ ਤਿੰਨ ਘੰਟਿਆਂ ਵਿੱਚ ਤੁਰਨਾ ਸ਼ੁਰੂ ਕਰ ਦਿੱਤਾ। ਹੋਪਰਸ ਦੋ ਹਜ਼ਾਰ ਤੇਰਾਂ ਤੋਂ ਜੋ ਹਸਪਤਾਲ ਦੇ ਵਿੱਚ ਸੇਵਾ ਨਿਭਾ ਰਿਹਾ ਸੀਗਾ, ਪਰ ਮਾਰਚ ਦੋ ਹਜ਼ਾਰ ਤੇਈ ਵਿੱਚ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਹਸਪਤਾਲ ਪ੍ਰਬੰਧਨ ਨੇ ਸਪਸ਼ਟ ਕੀਤਾ ਕਿ ਡਾਕਟਰ ਹੋਪਰਸ ਤੇ ਲੱਗੇ ਗਏ ਜਿਹੜੇ ਇਲਜ਼ਾਮ ਨੇ ਉਹਨਾਂ ਦੇ ਪੇਸ਼ੇਵਰ ਵਿਵਹਾਰ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਜਿਹੜੀ ਜਾਨ ਆ ਉਸ ਨੂੰ ਖਤਰੇ ਵਿੱਚ ਪਾਇਆ ਔਰ ਲੋਕਾਂ ਨੂੰ ਉਕਸਾਇਆ ਸੀਗਾ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਲੋਕਾਂ ਨੂੰ ਇਹ ਜਿਹੜੀ ਕਿਤੇ ਨਾ ਕਿਤੇ ਜੋ ਲੋਕਾਂ ਤੱਕ ਇਹ ਖਬਰ ਪਹੁੰਚਾਈ ਹੈ ਕਿ ਕਿਸ ਤਰੀਕੇ ਦੇ ਨਾਲ ਬੀਮੇ ਦੇ ਪੈਸੇ ਲੈਣ ਦੇ ਚੱਕਰ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਕਸ਼ਟ ਕਰ ਸਕਦੇ ਹੋ। ਤਾਂ ਇਸ ਅੰਗ ਨੂੰ ਵੱਢਣ ਦੇ ਲਈ, ਲੋਕਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਇਸ ਨੂੰ ਲੈ ਕੇ ਗ੍ਰਿਫਤਾਰੀ ਹੋਈ ਸੀਗੀ। ਹਾਲਾਂਕਿ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਮੁਅੱਤਲ ਕਰ ਦਿੱਤੀਆਂ ਸੀ ਤੇ ਮਾਮਲਾ ਹੁਣ ਕਾਫੀ ਸੋਸ਼ਲ ਮੀਡੀਆ ਤੇ ਭਖਿਆ ਹੋਇਆ। ਇਸ ਬਾਬਤ ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਾ।